ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ।
ਅੱਛਾ।
ਆਹ ਗੱਲ ਹੋਈ ਹੈ।
ਹੋਰ ਤੁਸੀਂ ਬੁਝਾਈ ਕਿਉਂ ਨਹੀਂ?
ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ, ਬੁਝਾਉਂਦੇ ਬੱਚਾ।
ਇੱਧਰ ਵੇਖੋ, ਇੱਧਰ ਭਾਜੀ।
ਹਾਂਜੀ।
ਇੱਧਰ ਵੇਖੋ, ਬੁਝਾਈ ਕਿਉਂ ਨੀ ਤੁਸੀਂ ਵੀਰ ਜੀ?
ਬੱਚੇ ਬੁਝਾਉਂਦੇ ਨੇ, ਦੌੜਦਾ ਤਾਂ ਸਭ ਦਮੇ ਸਾਰੇ ਮਰੀਜ਼ ਨਹੀਂ, ਦਮੇ ਮਰੀਜ਼ ਨਹੀਂ ਬੁਝਾਉਂਦੀ ਸਾਡੇ ਕੋਲ। ਆਹ ਗੱਲ ਹੋਈ ਹੈ, ਹੋਰ ਅਸੀਂ ਜਾਣ ਬੁੱਝ ਕੇ ਲਾਈ ਜੀ। ਨਹੀਂ, ਉਹਨੇ ਵਿਚਾਰਾ ਕਿਹਾ ਵੀ ਬੁਝਾਓ ਬੁਝਾਓ, ਬਹੁਤ ਜਲਦੀ ਕਿਹਾ ਭਾਈ ਉਹਨੇ ਕਿਹਾ ਤੇ ਮਤਲਬ ਉਹ ਪੈਂਦਾ ਪੈਂਦਾ ਸੁੱਕੇ ਕੱਖ ਨੂੰ ਜਲਦੀ ਅੱਗ ਲੱਗੀ ਆ। ਆਹ ਗੱਲ ਹੋਈ ਭਾਜੀ। ਅਸੀਂ ਲਾਈ ਨਹੀਂ ਤੇ ਲੱਗੀ ਕੀ ਕਿਤੇ ਜਾਏ ਉਹ ਗੰਦ ਮੰਦ ਰੂੜੀ ਤੋਂ। ਹਾਂਜੀ।
ਕੀ ਨਾਮ ਆਪਣਾ ਵੀਰ ਜੀ?
ਮੇਰਾ ਨਾਂ ਲਖਬੀਰ ਸਿੰਘ, ਉਹ ਸਾਡੇ ਘਰ ਦਾ ਕੋਈ ਚਾਹ ਚਾਹ ਕਰਾਇਆ ਵਾ।
ਕਿਹੜਾ ਪਿੰਡ ਤੁਹਾਡਾ?
ਉਹਦਾ ਇਹ ਪਿੰਡ ਸਾਡਾ, ਉਹ ਤਾਂ ਗੰਦ ਮੰਦ ਮੇਲੇ ਇਕੱਠਾ ਹੋਇਆ, ਉੱਥੇ ਲੱਗਦੀ ਲੱਗ ਗਾਂਹ ਲੱਗ ਗਈ ਆ। ਅਸੀਂ ਬੁਝਾਉਂਦੇ ਆ।
ਅਫਸਰ ਜੀ, ਸਾਨੂੰ ਅਸੀਂ ਕਿਹਾ ਵੀ ਨਾ ਅੱਗ ਨਾ ਲਾਓ ਤੇ ਕਿਹਾ ਆਪਾਂ ਜੀ।
ਅੱਛਾ, ਤੇ ਫਿਰ
ਕਹੀ ਤਾਂ ਜਾਂਦੇ ਵੀ ਬੁਝਾਓ ਬੁਝਾਓ।
ਬੁਝਾਉਂਦੇ, ਸਭ ਬੁਝਾਉਂਦੇ ਨੇ ਉਹ ਕਾਕੇ। ਇਹ ਰੂੜੀ ਤੇ ਲੱਗ ਗਈ ਨਾ, ਰੂੜੀ ਕਾਰਨ ਗੰਦ ਮੇਲੇ।
ਦਿਨੇ ਲਾ ਕੇ ਅੱਗ ਤੁਹਾਡੇ
ਕੱਲ ਦੀ ਇੱਥੇ ਮੇਲਾ ਸੀ ਨਾ, ਉਹਦੇ ਕਰਕੇ ਨਾ ਵੀ।
ਠੀਕ ਆ, ਤੁਸੀਂ ਡਿਊਟੀ ਤੇ ਬੈਠੇ ਹੋ ਲਾਗੇ।
ਇਹ ਤਾਂ ਹੁਣ ਪਿੱਛੋਂ ਅੱਗ ਲਗਾਈ ਆਈ ਆ, ਅਸੀਂ ਇੱਥੇ
ਪਿੱਛੋਂ ਲੱਗੀ, ਮੇਲੇ ਦੇ ਪਿੱਛੋਂ ਲੱਗੀ ਆਈ ਹੈ, ਕੱਖ ਬਹੁਤ ਇਕੱਠਾ ਹੋਇਆ ਹੈ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ
ਇਹ ਤਾਂ ਤੁਸੀਂ ਫਿਰ ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਤੁਸੀਂ ਬੈਠੇ ਲਾਗੇ।
ਤੇ ਕਿਉਂ ਨਹੀਂ ਆ?
ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਮਨਿੰਦਰ ਭਾਜੀ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ, ਕਿਹੜੀ ਪੋਸਟ ਤੁਹਾਡੀ?
ਉਹ ਮਹਾਰਾਜ, ਮੇਰੀ ਗੱਲ ਸੁਣੋ, ਸਾਡੀ ਅਸੀਂ ਜ਼ਿੰਮੇਵਾਰੀ ਦੱਸੋ, ਮੈਂ ਅਸੀਂ ਜੇ ਇੱਥੇ ਦੂਰ ਅੱਗ ਲਾਈ ਜਾਣਗੇ ਤੇ ਸਾਡੀ ਕੀ?